The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਤੋ ਸਾਡੀ ਟੀਮ ਅੱਜ ਪਹੁੰਚੀ ਹੈ ਜੀ ਬਟਾਲਾ ਤੋਂ ਅਲੀਵਾਲ ਰੋਡ ਦੇ ਉੱਪਰ ਪਿੰਡ ਪੈਂਦਾ ਹੈ ਢਡਿਆਲਾ ਨੱਤ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਿੰਗਰ ਅਤੇ ਜੋ ਪ੍ਰੈਸ ਰਿਪੋਰਟਰ ਨੇ ਕੁਲਦੀਪ ਸਿੰਘ ਹੈਪੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਇੱਕ ਸਾਲਾਨਾ ਭੰਡਾਰਾ ਹੈ। ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬਾਬਾ ਨਰਿੰਦਰ ਪਾਲ ਜੀ ਉਹਨਾਂ ਦੇ ਨਾਂ ਦੀ ਇੱਥੇ ਜਗ੍ਹਾ ਹੈ ਔਰ ਨਾਲ ਨਾਗ ਦੇਵਤਿਆਂ ਦੀ ਜਗ੍ਹਾ ਹੈ, ਜਿੱਥੇ ਸਾਲਾਨਾ ਭੰਡਾਰਾ ਉਹਨਾਂ ਵੱਲੋਂ ਕਰਾਇਆ ਜਾਂਦਾ ਹੈ। ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਉਹਨਾਂ ਵੱਲੋਂ ਭੰਡਾਰਾ ਕਰਵਾਇਆ ਜਾ ਰਿਹਾ ਹੈ। ਲੰਗਰ ਭੰਡਾਰਾ ਸੰਗਤਾਂ ਵਾਸਤੇ ਤਿਆਰ ਹੈ। ਇੱਥੇ ਵੱਖ-ਵੱਖ ਸੰਗੀਤਕ ਪਾਰਟੀਆਂ ਆਈਆਂ ਸਨ, ਜਿਨ੍ਹਾਂ ਨੇ ਬਾਬਾ ਜੀ ਦੇ ਨਾਂ ਦੇ ਭਜਨ ਸੰਗਤਾਂ ਨੂੰ ਸੁਣਾਏ ਅਤੇ ਸੰਗਤਾਂ ਨੂੰ ਮਦਮਸਤ ਕੀਤਾ। ਇੱਥੇ ਵੱਖ-ਵੱਖ ਸੰਤ ਮਹਾਂਪੁਰਸ਼ ਪਹੁੰਚੇ ਹਨ, ਜਿਨ੍ਹਾਂ ਨੇ ਕੁਝ ਅਲਫਾਜ਼ ਕਹੇ ਹਨ। ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਅਤੇ ਉਹਨਾਂ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ ਹਨ। ਵੇਖਦੇ ਰਹੋ ਚੈਨਲ The RN News।
ਖੁੱਲ੍ਹੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਖੁੱਲ੍ਹੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਆਉਂਦਾ ਜਾਂਦਾ ਹੱਥ ਕੇ ਦਰ ਵੀ। ਹੱਟ ਮਲਾ ਮੈਨੂੰ ਰੋਕਣਾ, ਮੈਨੂੰ ਮੱਥੇ ਤਿਲਕ ਲਗਾਵਣ ਦੇ।
ਹੱਟ ਮਲਾ ਮੈਨੂੰ ਰੋਕਣਾ, ਮੈਨੂੰ ਮੱਥੇ ਤਿਲਕ ਲਗਾਵਣ ਦੇ।
ਮੱਥੇ ਤਿਲਕ ਲਗਾ ਕੇ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ।
ਮੱਥੇ ਤਿਲਕ ਲਗਾ ਕੇ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ।
ਘਰ ਕੰਜਰਾਂ ਦੇ ਜਾ ਕੇ ਮੈਨੂੰ ਤਨ ਤੇ ਘੱਗਰੀ ਪਾਵਣ ਦੇ।
ਕੰਜਰਾਂ ਦੇ ਜਾ ਕੇ ਮੈਨੂੰ ਤਨ ਤੇ ਘੱਗਰੀ ਪਾਵਣ ਦੇ।
ਘੱਗਰੀ ਬਣਿਆ ਜਿਗਰਾ ਕਰਦੀ, ਘੱਗਰੀ ਬਣਿਆ ਜਿਗਰਾ ਕਰਦੀ, ਨੱਚ ਕੇ ਯਾਰ ਮਨਾਵਣ ਦੇ। ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਖੁੱਲ੍ਹੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਆਉਂਦਾ ਜਾਂਦਾ ਹੱਥ ਕੇ ਦਰ ਵੀ। ਦਿਲਬਰ ਤੋਂ ਦਿਲ ਸਦਕੇ ਕੀਤਾ, ਦਿਲਬਰ ਦੇ ਕੰਮ ਆਵੇ।
ਓ ਦਿਲਬਰ ਤੋਂ ਦਿਲ ਸਦਕੇ ਕੀਤਾ, ਦਿਲਬਰ ਦੇ ਕੰਮ ਆਵੇ।
ਦਿਲਬਰ ਤੋਂ ਦਿਲ ਸਦਕੇ ਕੀਤਾ, ਦਿਲਬਰ ਦੇ ਕੰਮ ਆਵੇ।
ਦਿਲਬਰ ਤੋਂ ਦਿਲ ਸਦਕੇ ਕੀਤਾ, ਦਿਲਬਰ ਦੇ ਕੰਮ ਆਵੇ।
ਜਾਣ ਜਾਂਦੀ ਤੇ ਜਾਣ ਦਿਓ ਮੇਰੀ, ਜਾਣ ਜਾਂਦੀ ਤੇ ਜਾਣ ਦਿਓ ਮੇਰੀ, ਯਾਰ ਵੱਲੋਂ ਰਹਿ ਜਾਵੇ। ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਦਰ ਵੀ ਹੋ, ਖੁੱਲ੍ਹੀ ਰਾਹ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਹੱਥ ਕੇ ਵੀ ਹੋ, ਹੁੰਦਾ ਜਾਂਦਾ ਤੱਕ ਦਰ ਵੀ ਹੋ, ਹੁੰਦਾ ਜਾਂਦਾ ਤੱਕ ਦਰ ਵੀ।
ਫੁੱਲਾਂ ਨਾਲ ਆਓ ਮਿਲ ਕੇ ਸੰਗਾਰੀਏ, ਮੇਰੇ ਬਾਬਾ ਜੀ ਨੇ ਆਉਣਾ ਕਰ ਲੈ ਤਿਆਰੀਏ। ਰਾਹ ਫੁੱਲਾਂ ਨਾਲ ਆਓ ਮਿਲ ਕੇ ਸੰਗਾਰੀਏ, ਮੇਰੇ ਬਾਬਾ ਜੀ ਨੇ ਆਉਣਾ ਕਰ ਲੈ ਤਿਆਰੀਏ। ਹੱਥ ਜੋੜ ਕੇ ਕਰਨੀ ਇਸ ਬੰਦਨਾ ਜੀ, ਪੀਰ ਮੇਰੇ ਘਰੇ ਰਹਿਮਤਾਂ ਅੱਜ ਮੰਗ ਲੋ, ਮੰਗ ਲੋ, ਮੰਗ ਲੋ। ਜਿਹਨਾਂ ਨੇ ਅੱਜ ਮੰਗਣਾ ਜੀ, ਪੀਰ ਮੇਰੇ ਘਰੇ ਰਹਿਮਤਾਂ ਮੰਗ ਲੋ। ਜਿਹਨਾਂ ਨੇ ਅੱਜ ਮੰਗਣਾ ਜੀ, ਪੀਰ ਮੇਰੇ ਘਰੇ ਰਹਿਮਤਾਂ। ਸਜਾ ਕੇ ਟੱਲੀਆਂ, ਹਰ ਝੰਡਿਆਂ ਤੇ ਗੁੱਟ ਤੇ ਸਜਾ ਕੇ ਟੱਲੀਆਂ, ਨਾਲ ਸਰਦਾ ਜਿਹਨਾਂ ਨੇ ਅੱਜ ਰਾਮ ਮੱਲੀਆਂ। ਹਰ ਝੰਡਿਆਂ ਤੇ ਗੁੱਟ ਤੇ ਸਜਾ ਕੇ ਟੱਲੀਆਂ, ਨਾਲ ਸਰਦਾ ਜਿਹਨਾਂ ਨੇ ਅੱਜ ਰਾਮ ਮੱਲੀਆਂ। ਸੋਹਣਾ ਪੀਰਾਂ ਦੇ ਨਾਮ ਵਿੱਚ ਰੰਗਣਾ ਜੀ, ਪੀਰ ਮੇਰੇ ਘਰੇ ਰਹਿਮਤਾਂ ਅੱਜ ਮੰਗ ਲੋ, ਮੰਗ ਲੋ, ਮੰਗ ਲੋ। ਜਿਹਨਾਂ ਨੇ ਅੱਜ ਮੰਗਣਾ ਜੀ, ਪੀਰ ਮੇਰੇ ਘਰੇ ਰਹਿਮਤਾਂ।
ਸੋ ਸਭ ਤੋਂ ਪਹਿਲਾਂ ਤੇ RN team press ਤੋਂ ਪਹੁੰਚੀ ਹੈ ਜੀ, ਸਾਡੇ ਰਿੰਕੂ ਰਾਜਾ ਜੀ, ਨਰਿੰਦਰ ਕੌਰ। ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਗ੍ਰਹਿ ਵਿਖੇ ਆਏ ਹੋ, ਤੁਹਾਡਾ ਧੰਨਵਾਦ। ਸੋ ਦੂਸਰੀ ਗੱਲ ਮੇਲੇ ਦੀ ਜੀ, ਮੇਲਾ ਹਰ ਸਾਲ ਅਸੀਂ ਕਰਾਉਂਦੇ ਹਾਂ। ਸੋ ਐਤਕਾਂ ਉਪਰਾਲਾ ਕੀਤਾ, ਮਹਾਂਪੁਰਸ਼ਾਂ ਨੂੰ ਐਤਕਾਂ ਸੱਦਿਆ, ਬਾਬਾ ਧੰਨ ਧੰਨ ਬਾਬਾ ਬੋਹੜ ਸ਼ਾਹ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ, ਧੰਨ ਧੰਨ ਸਾਡੇ ਬਹੁਤ ਸਤਿਕਾਰਯੋਗ ਰਜਿੰਦਰ ਸਿੰਘ ਜੀ ਭੱਟੀ, ਸਾਡੇ ਮਹਾਂਪੁਰਸ਼ ਪਹੁੰਚੇ ਆ। ਔਰ ਅਸੀਂ ਬਹੁਤ ਖੁਸ਼ ਨਸੀਬ ਆ ਕਿ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਨ੍ਹਾਂ ਕੋਲ ਮਹਾਂਪੁਰਸ਼ ਪਹੁੰਚੇ ਆ। ਔਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਊਗਾ। ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ, ਪਿੰਡ ਢਡਿਆਲੇ ਨਾਲ ਤੋਂ। ਇਹ ਮੇਰੇ ਮਿਸਿਜ ਨੇ ਗੁਰਮੀਤ ਕੌਰ, ਬਹੁਤ ਸੇਵਾ ਕਰਦੇ ਨੇ। ਇਹ ਮੇਰੀਆਂ ਪਿਆਰੀਆਂ ਪਿਆਰੀਆਂ ਧੀਆਂ ਨੇ, ਤੁਹਾਡੇ ਵੱਡੇ ਭੈਣ ਜੀ ਆ ਮਨਜੀਤ ਕੌਰ, ਸਾਡੇ ਗੁੜੀਆ ਸਾਡੀ ਸੋਨੀਆ ਜੀ, ਸਾਡੀ ਅਬਜਸ਼ਨ। ਧੰਨ ਧੰਨ ਬਾਬਾ ਨਰਿੰਦਰਪਾਲ ਸਿੰਘ ਜੀ, ਜੋ ਕਿ ਅਸੀਂ ਜਿਨ੍ਹਾਂ ਕੋਲ ਜਗ੍ਹਾ ਲਈ ਸੀ, ਉਹਨਾਂ ਦਾ ਵੱਡਾ ਵਡੇਰਾ ਸੀਗਾ ਤੇ ਉਹ ਵੀ ਇਹਨਾਂ ਨੂੰ ਮਨਾਉਂਦੇ ਸੀ। ਉਸ ਤੋਂ ਬਾਅਦ ਫਿਰ ਅਸੀਂ ਮਨਾਉਣਾ ਚਾਲੂ ਕੀਤਾ। ਨਾਲ ਨਾਲ ਨਾਗ ਦੇਵਤਾ ਵੀ ਇੱਥੇ ਆਉਂਦੇ ਨੇ, ਦਰਸ਼ਨ ਦਿੰਦੇ ਨੇ। ਸੋ ਨਾਲ ਨਾਲ ਸ਼ਿਵਜੀ ਭੋਲੇਨਾਥ ਦੀ ਸੋਮਵਾਰ ਜੋਤ ਜਗਦੀ ਆ। ਇਹ ਰਲ ਮਿਲ ਕੇ ਜਿਨ੍ਹਾਂ ਦਾ ਅਸੀਂ ਮੇਲਾ ਮਨਾਉਂਦੇ ਹਾਂ ਸਾਰਿਆਂ ਦਾ ਹੀ। ਸੋ ਤੁਹਾਡੀ ਟੀਮ ਦਾ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ। ਜਿੰਨੀਆਂ ਸੰਗਤਾਂ ਪਹੁੰਚੀਆਂ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਬਾਬਾ ਬੋਹੜ ਢਡਿਆਲੇ ਦੇ ਵਿੱਚੋਂ ਆਏ ਆ ਨਰਿੰਦਰਪਾਲ ਦਾ ਮੇਲਾ ਕਰਾਉਣ, ਮਸ਼ਹੂਰੀ ਕਰਨ ਵਾਸਤੇ। ਉਹਦੇ ਆਸ਼ਕ ਪੂਰੇ ਹੋਏ ਆ ਸਾਰੇ। ਇਹ ਆਸ਼ਕ ਆ ਤੇ ਆਏ ਆ, ਸੱਚੇ ਆਸ਼ਕ ਆਏ ਆ। ਆਸ ਹੋ ਕੇ ਫਿਰਦਾ ਮਗਰ ਸਾਡੇ ਰਮਜ ਆਸ਼ਕਾਂ ਦੀ ਪਹਿਲੋਂ ਪਾ ਤੇ ਸਹੀ। ਮਹੀਂਵਾਲ ਵਾਂਗੂ ਪਹਿਲੋਂ ਚਾਰ ਮੱਝਾਂ ਪੱਟ ਚੀਰ ਕਬਾਬ ਬਣਾ ਤੇ ਸਹੀ। ਅੱਧੀ ਰਾਤ ਜਾਵੇਂ ਉੱਠ ਵਾਂਗ ਸੋਹਣੀ ਕੱਚੇ ਘੜੇ ਤੇ ਤਰਨਾ ਉਠਾ ਤੇ ਸਹੀ।
12 ਸਾਲ ਮਜਨੂੰ ਖੂਹਾ ਗੇੜਿਆ ਸੀ, ਮੁਖੋਂ ਲੇਲੀ ਦਾ ਬਿਰਦ ਪਕਾ ਤੇ ਸਹੀ। ਆਸ਼ਕ ਹੋ ਕੇ ਸ਼ੀਰੀਂ ਫਰਿਆਦ ਪਿੱਛੇ ਪੱਥਰ ਪਾੜ ਕੇ ਨਹਿਰ ਲਿਆ ਤੇ ਸਹੀ। ਕੁੰਭੇ ਇੰਜਣੀ ਜਦੋਂ ਆਵਾਜ਼ ਦਿੱਤੀ, ਸ਼ਾਹ ਸ਼ਮਸ ਵਾਂਗੂ ਖੱਲ ਲੁਹਾ ਤੇ ਸਹੀ। ਰੋਡੇ ਸ਼ਾਹ ਜਲਾਲੋ ਦੇ ਹਿਜਰ ਬਦਲੇ ਪਹਿਲੋਂ ਆਪਣੀ ਜਾਨ ਗਵਾ ਤੇ ਸਹੀ। ਬੰਤੇ ਸ਼ਾਹ, ਇਹ ਗੱਲ ਹੈ ਆਸ਼ਕਾਂ ਦੀ, ਪਹਿਲੋਂ ਗੁਰੂ ਨੂੰ ਸਮਝ ਖੁਦਾ ਤੇ ਸਹੀ। ਇਹ ਮਹਾਰਾਜ ਖੁਦਾ ਸਮਝੀਏ ਤੇ ਫੇਰ ਮੇਲੇ ਮਸ਼ਹੂਰੀਆਂ ਹੁੰਦੀਆਂ ਨੇ ਤੇ ਨਹੀਂ ਹੁੰਦੀਆਂ। ਖੁਦਾ ਮਿਹਰ ਕਰ, ਖੁਦਾ ਮਿਹਰ ਕਰ, ਖੁਦਾ ਮਿਹਰ ਕਰ, ਖੁਦਾ।